ਹੈਲੋ।
ਹੈਲੋ ਗੌਰਵ।
ਹੈਲੋ, ਹਾਂਜੀ ਸਰ, ਕੀ ਹਾਲ ਹੈ ਜੀ?
ਵਧੀਆ ਬੱਚੇ, ਵਧੀਆ।
ਸਰ ਲੱਗ ਗਏ ਜੀ ਸਬ ਇੰਸਪੈਕਟਰ।
ਆ ਤੂਮਾ ਪੜਦੇ ਤੇ ਪੂਰੇ ਪੰਜਾਬ ਦੇ ਵਿੱਚ ਤੇਈਵਾਂ ਰੈਂਕ, ਵਾਹ ਵਾਹ ਗੌਰਵ, ਛਾ ਗਿਆ।
ਸ਼ੁਕਰ ਸ਼ੁਕਰੀਆ ਜੀ, ਸ਼ੁਕਰੀਆ। ਤੁਹਾਡੀ ਮਿਹਨਤ ਹੈ ਜੀ। ਭੱਜੇ ਆਪਾਂ ਇੰਨੀ ਰਨਿੰਗ ਕਰੀ, ਸਵੇਰੇ ਸ਼ਾਮ ਭੱਜਦੇ ਰਹੇ ਜੀ।
ਝੰਡੀਆਂ ਕੱਢਤੀਆਂ ਤੇ ਤਾਂ ਯਾਰ। ਅਹ
ਇੰਨੀ ਪ੍ਰੈਕਟਿਸ ਕਰੀ, ਅੱਜ ਮੁੱਲ ਪੈ ਗਿਆ।
ਉਹਦਾ ਫਾਇਦਾ ਬਿਲਕੁਲ ਬਿਲਕੁਲ, ਮਿਹਨਤ ਦਾ ਮੁੱਲ ਪੈਂਦਾ ਹੀ ਆ ਗੌਰਵ, ਅੱਜ ਨਹੀਂ ਤਾਂ ਕੱਲ।
ਹਾਂਜੀ ਹਾਂਜੀ, ਬਿਲਕੁਲ ਜੀ। ਹਮ, ਹਮ। ਹੋਰ ਕਿਹਦਾ ਕਿਹਦਾ ਹੋ ਗਿਆ ਜੀ?
ਆਪਣੇ ਹਲੇ ਟੋਟਲੀ ਪਿਛਲੇ ਸਾਲ ਵਾਲਾ ਰਿਕਾਰਡ ਤਾਂ ਟੁੱਟ ਗਿਆ ਵੈਸੇ।
ਅੱਛਾ ਜੀ।
ਹਾਂ, ਪਿਛਲੇ ਸਾਲ ਦਸ ਕੁ ਸੀਗੇ ਤੇ ਦਸ ਤੋਂ ਤਾਂ ਪਲੱਸ ਹੋ ਗਏ ਆ।
ਅੱਛਾ ਜੀ। ਠੀਕ ਹੈ, ਬਹੁਤ ਬਹੁਤ ਵਧਾਈਆਂ ਸਾਰਿਆਂ ਨੂੰ ਜੀ।
ਬਿਲਕੁਲ ਬਿਲਕੁਲ।
ਹਾਂਜੀ।
ਸਾਰੇ ਤੁਹਾਨੂੰ ਦੇਖ ਰਹੇ ਨੇ ਅੱਜ ਕੱਲ੍ਹ ਸਾਰੇ।
ਚਲੋ ਆਉਂਦੇ ਆ ਸਰ ਤੁਹਾਡੇ ਕੋਲ ਫਿਰ। ਹਾਂਜੀ।
ਨਾ ਤੁਹਾਨੂੰ ਦੇਖ ਰਹੇ ਨੇ ਸਾਰੇ ਅੱਜ ਕੱਲ੍ਹ ਵੀ ਹਾਂ, ਕੌਣ ਬਣ ਰਿਹਾ, ਕਿੰਨਾ ਬਣ ਰਿਹਾ, ਕੀ ਕੀ।
ਹਮ, ਅੱਛਾ ਅੱਛਾ ਜੀ।
ਕਿਉਂਕਿ ਗੌਰਵ, ਤੁਸੀਂ ਇਹਨਾਂ ਦੇ ਇੰਸਪੀਰੇਸ਼ਨ ਹੋ, ਹੈ ਨਾ? ਇੱਕ ਬੱਚਾ ਬਣਦਾ ਨਾ ਤਾਂ ਉਹ ਸਾਰੇ ਬੱਚਿਆਂ ਲਈ ਇੱਕ ਮੋਟੀਵੇਸ਼ਨ ਹੋ ਜਾਂਦਾ ਵੀ ਹਾਂ, ਜੇ ਇਹ ਬੱਚਾ ਬਣ ਸਕਦਾ ਤਾਂ ਮੈਂ ਵੀ ਬਣ ਸਕਦਾ।
ਹਾਂਜੀ
ਤੂੰ ਤਾਂ ਚਲੋ ਤੇਰਾ ਤਾਂ ਪ੍ਰੋਫੈਸ਼ਨ ਹੀ ਉਸ ਤਰ੍ਹਾਂ ਦਾ ਹੈ ਨਾ ਵੀ ਤੂੰ ਵੈਸੇ ਵੀ ਬੱਚਿਆਂ ਨੂੰ ਤੁਸੀਂ ਗਾਈਡ ਕਰਦੇ ਹੋ ਸਾਰਾ, ਹੈ ਨਾ ਇੱਦਾਂ।
ਹਾਂਜੀ ਹਾਂਜੀ, ਬਿਲਕੁਲ। ਹਾਂਜੀ ਹਾਂਜੀ ਹਾਂਜੀ।
ਹੂੰ।
ਜੇ ਕਿਸੇ ਨੂੰ ਗਾਈਡੈਂਸ ਚਾਹੀਦੀ ਹੋਈ ਫਿਰ ਵੀ ਕੋਈ ਨਾ ਕੋਈ ਜਦੋਂ ਮਰਜ਼ੀ ਮੈਸੇਜ ਕਰ ਸਕਦੇ।
ਬਿਲਕੁਲ ਬਿਲਕੁਲ। ਮੈਂ ਇਹਨਾਂ ਨੂੰ ਇਹੀ ਕਿਹਾ ਹੋਇਆ ਕਿ ਜਿੰਨੇ ਵੀ ਹੁਣ ਜਿਹੜਾ ਵੀ ਆਹ ਮਤਲਬ ਸੁਣ ਰਿਹਾ, ਆਪਣੀ ਵੀਡੀਓ ਦੇਖ ਰਿਹਾ ਹੈ ਨਾ, ਸਭ ਵੀ ਉਹ ਬੱਚਾ ਵੀ ਜੇ ਕਿਸੇ ਨੂੰ ਗਾਈਡੈਂਸ ਚਾਹੀਦੀ ਹੈ ਕੁਛ ਵੀ ਆ, ਤਾਂ ਆਪਣੇ ਜੋ ਵੀ ਸਵਾਲ ਵਗੈਰਾ ਕੁਛ ਵੀ ਆ, ਉਹ ਆਪਣੇ ਮੈਨੂੰ ਆਹ ਨੰਬਰ 'ਤੇ WhatsApp ਕਰ ਦਿਓ, ਠੀਕ ਹੈ?
ਹਾਂਜੀ। ਅੱਛਾ ਜੀ।
ਅਤੇ ਜਿਵੇਂ ਵੀ ਆਪਾਂ ਕਰਾਂਗੇ ਇੰਟਰਵਿਊ ਗੌਰਵ, ਹੈ ਨਾ, ਫਿਰ ਉਹਦੇ ਵਿੱਚ ਆਪਾਂ ਪਿਕਅਪ ਕਰ ਲਾਂਗੇ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ। ਹਾਂਜੀ ਹਾਂਜੀ, ਜ਼ਰੂਰ ਜ਼ਰੂਰ ਜੀ, ਜ਼ਰੂਰ।
ਹਾਂ, ਬਾਕੀ ਜੇ ਕਿਸੇ ਨੂੰ ਪਰਸਨਲ ਗਾਈਡੈਂਸ ਚਾਹੀਦੀ ਕੁਛ ਵੀ ਤਾਂ ਗੌਰਵ ਆਲਵੇਜ਼ ਰੈਡੀ ਆ, ਹੈ ਨਾ?
ਹਾਂਜੀ, ਐਨੀ ਟਾਈਮ ਜੀ, ਐਨੀ ਟਾਈਮ।
ਹਾਂ, ਤਾਂ ਨੰਬਰ ਤੇਰਾ ਫੋਰਵਰਡ ਕਰ ਦਾਂਗੇ ਗੌਰਵ।
ਹਾਂਜੀ ਹਾਂਜੀ। ਠੀਕ ਹੈ, ਠੀਕ ਹੈ ਜੀ।
ਠੀਕ ਹੈ, ਕੋਈ ਇਸ਼ੂ ਤਾਂ ਨਹੀਂ ਨਾ?
ਹਾਂ, ਨਹੀਂ ਨਹੀਂ ਨਹੀਂ, ਕੋਈ ਚੱਕਰ ਨਹੀਂ, ਕੋਈ ਚੱਕਰ।
ਠੀਕ ਹੈ, ਤੁਹਾਨੂੰ ਦੱਸ ਦੇਣਾ ਚਾਹੁੰਦਾ, ਗੌਰਵ ਆਲਰੇਡੀ ਇੱਕ ਸਰਕਾਰੀ ਜੌਬ 'ਤੇ ਹੈ।
ਹਾਂਜੀ।
ਤੇ ਜ਼ਿਆਦਾ ਤੰਗ ਨਾ ਕਰਿਓ ਜੇ ਮੈਂ ਨੰਬਰ ਦੇ ਤਾ।
ਨਹੀਂ ਨਹੀਂ ਨਹੀਂ, ਕੋਈ ਚੱਕਰ ਨਹੀਂ ਜੀ।
ਹੈ ਗੌਰਵ?
ਨਹੀਂ ਨਹੀਂ, ਕੋਈ ਚੱਕਰ ਨਹੀਂ, ਜਦੋਂ ਮਰਜ਼ੀ ਕਿਸੇ ਨੂੰ ਵੀ ਗਾਈਡੈਂਸ ਚਾਹੀਦੀ ਹੋਈ, ਕਿਸੇ ਵੀ ਹੈਲਪ ਦੀ ਲੋੜ ਹੋਈ, ਖੜੇ ਹਾਂ ਆਪਾਂ।
ਠੀਕ ਹੈ, ਠੀਕ ਹੈ ਗੌਰਵ, ਠੀਕ ਹੈ।
ਹਾਂਜੀ ਹਾਂਜੀ।
ਹੋਰ ਸੁਣਾ ਗੌਰਵ, ਸਭ ਵਧੀਆ?
ਹੋਰ ਵਧੀਆ, ਬਸ ਮਾਰਦੇ ਤੁਹਾਡੇ ਕੋਲ ਗੇੜਾ ਜਲਦੀ।
ਹਾਂ ਹਾਂ, ਬਸ ਜਰਾ ਮੈਡੀਕਲ ਹੋ ਜਾਵੇ, ਉਸ ਤੋਂ ਬਾਅਦ ਜੁਆਇਨਿੰਗ ਲੈਟਰ ਕਰਕੇ ਆ ਜਿਓ।
ਮੈਡੀਕਲ ਹੋ ਜੇ। ਹਾਂਜੀ ਹਾਂਜੀ ਹਾਂਜੀ, ਬਿਲਕੁਲ।
ਬਸ ਮੈਡੀਕਲ ਤਾਂ ਓਕੇ ਆ ਨਾ ਕੰਮ ਆਪਣਾ?
ਹਾਂਜੀ ਹਾਂਜੀ, ਜਮਾ ਫਿੱਟ ਆ।
ਠੀਕ ਹੈ, ਜੇ ਕੋਈ ਇਸ਼ੂ ਹੋਵੇ ਤਾਂ ਦੇਖ ਲਈ।
ਹਾਂਜੀ। ਨਹੀਂ ਨਹੀਂ ਜੀ।
ਠੀਕ ਹੈ।